ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਅਮਨ ਸ਼ਾਂਤੀ ਨੂੰ ਯਕੀਨੀ ਬਣਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਸ਼ਹਿਰਾਂ ਅਤੇ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ ਅਤੇ ਸ਼ਰਾਰਤੀ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ ਜਾ ਰਹੀ ਹੈ। ਇਸੇ ਦੇ ਤਹਿਤ ਭਵਾਨੀਗੜ੍ਹ ਪੁਲਿਸ ਦੇ ਵੱਲੋਂ ਬੀਤੇ ਦਿਨੀ ਫਲੈਗ ਮਾਰਚ ਕੱਢਿਆ ਗਿਆ। ਇਹ ਮਾਰਚ ਮਾਨਯੋਗ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਹਿਲ ਆਈਪੀਐਸ ਦੇ ਨਿਰਦੇਸ਼ਾਂ ਦੇ ਹੇਠ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਦੇ ਵੱਲੋਂ ਆਪਣੀ ਪੂਰੀ ਟੀਮ ਦੇ ਨਾਲ ਕੀਤਾ ਗਿਆ ਹੈ। ਇਸ ਦੇ ਰਾਹੀਂ ਨਾਗਰਿਕਾਂ ਨੂੰ ਤਿਉਹਾਰਾਂ ਦੇ ਦੌਰਾਨ ਜਾਗਰੂਕ ਕੀਤਾ ਗਿਆ ਅਤੇ ਸ਼ਰਾਰਤੀ ਤੱਤਾਂ ਨੂੰ ਸਖਤੀ ਦੇ ਨਾਲ ਨਿਪਟਣ ਦਾ ਸੁਨੇਹਾ ਦਿੱਤਾ ਗਿਆ। ਡੀਐਸਪੀ ਰਾਹੁਲ ਕੌਸ਼ਲ ਨੇ ਫਲੈਗ ਮਾਰਚ ਦੇ ਦੌਰਾਨ ਨਾਗਰਿਕਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤਿਉਹਾਰਾਂ ਨੂੰ ਖੁਸ਼ੀਆਂ ਦੇ ਨਾਲ ਮਨਾਉਣ ਦੇ ਲਈ ਸਭ ਨੂੰ ਆਪਣੇ ਪਰਿਵਾਰ ਦੇ ਨਾਲ ਇਕੱਠੇ ਹੋਣਾ ਚਾਹੀਦਾ ਹੈ। ਉਹਨਾਂ ਨੇ ਜ਼ੋਰ ਦਿੰਦੇ ਹੋਏ ਕਿਹਾ ਕਿ ਕੋਈ ਵੀ ਸ਼ਰਾਰਤੀ ਅਨਸਰ ਜਾਂ ਫਿਰ ਅਪਰਾਧੀ ਤੱਤ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਪੁਲਿਸ ਦੇ ਵੱਲੋਂ ਕੋਈ ਵੀ ਰਹਿਮ ਨਹੀਂ ਕੀਤਾ ਜਾਏਗਾ। ਇਸ ਚੇਤਾਵਨੀ ਦੇ ਨਾਲ ਸ਼ਹਿਰ ਵਾਸੀਆਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਈ ਹੈ।
ਭਵਾਨੀਗੜ੍ਹ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਵਾਨੀਗੜ੍ਹ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿਉਹਾਰਾਂ ਦੇ ਸੀਜ਼ਨ ਚੱਲ ਰਹੇ ਹਨ, ਇਸ ਕਰਕੇ ਆਮ ਬਾਜ਼ਾਰਾਂ ਦੇ ਵਿੱਚ ਲੋਕਾਂ ਦੀ ਜਿਹੜੀ ਆਵਾਜਾਈ ਹੈ ਕਾਫੀ ਵੱਧ ਜਾਂਦੀ ਹੈ ਤੇ ਆਵਾਜਾਈ ਵਧਣ ਦੇ ਨਾਲ ਮਾੜੇ ਅਨਸਰਾਂ ਦਾ ਜਿਹੜਾ ਆਗਮਨ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਲੋਕਾਂ ਵਿੱਚ ਕੌਨਫੀਡੈਂਸ ਪੈਦਾ ਕਰਨ ਵਾਸਤੇ ਅਤੇ ਪੁਲਿਸ ਦੀ ਜਿਹੜਾ ਵਿਸ਼ਵਾਸ ਹੈ ਲੋਕਾਂ 'ਚ ਪੈਦਾ ਕਰਨ ਵਾਸਤੇ ਫਲੈਗ ਮਾਰਚ ਵਗੈਰਾ ਕੱਢੇ ਜਾਂਦੇ ਹਨ। ਉਸੇ ਤਰ੍ਹਾਂ ਅਸੀਂ ਅੱਜ ਰੂਟੀਨ 'ਚ ਜਿਹੜੇ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਵਿੱਚ ਪੁਲਿਸ ਦਾ ਪ੍ਰਤੀ ਜਿਹੜੀ ਪ੍ਰੈਜ਼ੈਂਸ ਦਿਖਾਈ ਜਾ ਸਕੇ ਤੇ ਲੋਕਾਂ 'ਚ ਵਿਸ਼ਵਾਸ ਹੋ ਸਕੇ ਤੇ ਮਾੜੇ ਅਨਸਰ ਜਿਹੜੇ ਹੈ ਆਪਣੀਆਂ ਗਤੀਵਿਧੀਆਂ ਤੋਂ ਦੂਰ ਰਹਿਣ।
ਸਰ, ਕੱਲ੍ਹ ਦੁਸਹਿਰਾ ਦਾ ਤਿਉਹਾਰ ਵੀ ਹੈ, ਉਸ ਸੰਬੰਧੀ ਵੀ ਤੁਹਾਡੇ ਵੱਲੋਂ ਚੈਕਿੰਗ ਜਿਹੜੀ ਕੀਤੀ ਗਈ ਸੀ?
ਬਿਲਕੁਲ ਜੀ ਬਿਲਕੁਲ, ਦੁਸਹਿਰੇ ਦੇ ਦੌਰਾਨ ਵੀ ਅਸੀਂ ਅੱਜ ਜਿੱਥੇ ਦੁਸਹਿਰੇ ਦਾ ਸਾਡਾ ਪ੍ਰੋਗਰਾਮ ਹੈ ਗੁਰੂ ਤੇਗ ਬਹਾਦਰ ਸਟੇਡੀਅਮ, ਉੱਥੇ ਵੀ ਅਸੀਂ ਜਾ ਕੇ ਆਪਣੀ ਚੈਕਿੰਗ ਕੀਤੀ ਹੈ ਤੇ ਜਿਹੜੀ ਉਹਨਾਂ ਦੀ ਕਮੇਟੀ ਹੈ, ਜਿਹੜੀ ਆਰਗੇਨਾਈਜ਼ਰ ਨੇ ਜਿਹੜੇ ਸਾਡੇ, ਉਹਨਾਂ ਨੂੰ ਵੀ ਅਸੀਂ ਦੱਸਿਆ ਹੈ ਵੀ ਜਿਹੜੇ ਨੋਰਮਸ ਨੇ ਉਹਨੂੰ ਫੋਲੋ ਕਰਨ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾਵਾਂ ਨਾ ਹੋ ਸਕੇ।
ਸਰ, ਮਾੜੇ ਅਨਸਰਾਂ ਨੂੰ ਜਿਹੜਾ ਕੀ ਚੇਤਾਵਨੀ ਦੇਣਾ ਚਾਹੋਗੇ?
ਦੇਖੋ, ਮਾੜੇ ਅਨਸਰਾਂ ਨੂੰ ਹਮੇਸ਼ਾ ਪੰਜਾਬ ਪੁਲਿਸ ਦੀ ਚੇਤਾਵਨੀ ਹਮੇਸ਼ਾ ਸਖਤੀ ਰਹੀ ਹੈ ਤੇ ਸਾਡਾ ਉਹਨਾਂ ਨੂੰ ਸਖਤ ਸੰਦੇਸ਼ ਵੀ ਹੈ ਕਿ ਸਾਡੇ ਤੋਂ ਬਾਜ਼ ਰਹਿਣ, ਮਾੜੀ ਹਰਕਤਾਂ ਤੋਂ ਦੂਰ ਰਹਿਣ, ਚੰਗੇ ਨਾਗਰਿਕ ਬਣ ਕੇ ਰਹਿਣ ਤੇ ਸਾਡੇ ਦੇਸ਼ 'ਚ ਅਮਨ ਸ਼ਾਂਤੀ ਅਤੇ ਪੰਜਾਬ 'ਚ ਅਮਨ ਸ਼ਾਂਤੀ ਕਾਇਮ ਰਹੇ।
ਸਰ, ਨਸ਼ੇ ਤਸਕਰਾਂ ਨੂੰ ਲੈ ਕੇ ਵੀ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਭਵਾਨੀਗੜ੍ਹ ਪੁਲਿਸ ਹੋਵੇ, ਤਾਂ ਉਹਨੂੰ ਲੈ ਕੇ ਕੀ ਕਹਿਣਾ?
ਨਸ਼ੇ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਜਿਹੜੀਆਂ ਸਾਡੀਆਂ ਸੀਗੀਆਂ, ਉਹ ਕਾਫੀ ਜ਼ਿਆਦਾ ਉਹਨਾਂ 'ਤੇ ਸਾਡੇ ਵੱਲੋਂ ਠੱਲ੍ਹ ਪਾਈ ਜਾ ਚੁੱਕੀ ਹੈ। ਕਾਫੀ ਮੁਕੱਦਮੇ ਸਾਡੇ ਵੱਲੋਂ ਦਰਜ ਨੇ, ਕਾਫੀ ਰਿਕਵਰੀਜ਼ ਨੇ ਤੇ ਘੱਟੋ ਘੱਟ 8-8 10-10 ਮੁਕੱਦਮੇ ਇੱਕ ਹਫ਼ਤੇ ਦੇ ਅੰਦਰ ਸਾਡੇ ਜਿਹੜੇ ਡਰੱਗ ਪੈਡਲਰ ਦੇ ਖਿਲਾਫ ਦਰਜ ਹੋ ਰਹੇ ਨੇ।
ਤਿਉਹਾਰਾਂ ਨੂੰ ਲੈ ਕੇ ਸਰ ਕਿਹੜੇ ਕਿਹੜੇ ਗਾਈਡਲਾਈਨਸ ਨੇ ਜਿਹੜੀਆਂ ਪੰਜਾਬ ਪੁਲਿਸ ਵੱਲੋਂ ਦਿੱਤੀਆਂ ਗਈਆਂ ਨੇ ਲੋਕਾਂ ਨੂੰ?
ਤਿਉਹਾਰਾਂ ਨੂੰ ਲੈ ਕੇ ਸਾਡੇ ਲੋਕਾਂ 'ਚ ਜਿਹੜਾ ਉਹਨਾਂ ਨੂੰ ਇਹ ਹੈ ਵੀ ਜਿਹੜਾ ਤਿਉਹਾਰ ਹੈ ਉਹਨੂੰ ਅਮਨ ਸ਼ਾਂਤੀ ਨਾਲ ਮਨਾਉਣ, ਨਸ਼ਿਆਂ ਤੋਂ ਥੋੜ੍ਹਾ ਦੂਰ ਰਹਿਣ, ਆਵਾਜਾਈ ਜਿਹੜੇ ਭੀੜ ਭੜੱਕੇ ਇਲਾਕੇ ਆ ਉੱਥੇ ਸ਼ਾਂਤੀ ਬਣਾ ਕੇ ਰੱਖਣ, ਆਪਣੀ ਪਾਰਕਿੰਗ ਜਿਹੜੀਆਂ ਵਹੀਕਲਸ ਉਹਨੂੰ ਪ੍ਰੋਪਰ ਕਰਨ, ਜਿਹੜੀ ਉਹਨਾਂ ਦੀਆਂ ਗੱਡੀਆਂ ਨੇ ਉਹਨਾਂ ਸਹੀ ਤਰੀਕੇ ਨਾਲ ਪਾਰਕ ਕਰਨ ਤੇ ਇੱਕ ਦੂਜੇ ਨਾਲ ਪ੍ਰੇਮ ਬਣਾ ਕੇ ਜੇ ਕਿਤੇ ਭੀੜ ਭਾੜ ਵਾਲਾ ਇਲਾਕਾ ਹੈ ਉੱਥੋਂ ਅੱਗੇ ਪਿੱਛੇ ਲੰਘਣ ਪਿੱਛੇ ਕਿਸੇ ਤਰ੍ਹਾਂ ਦੀ ਲੜਾਈ ਝਗੜਾ ਨਾ ਕਰਨ।
ਭਵਾਨੀਗੜ੍ਹ ਪੁਲਿਸ ਮੁਸਤੈਦ ਹੈ ਸਰ ਪੂਰੀ?
ਬਿਲਕੁਲ ਮੁਸਤੈਦ ਹੈ ਜੀ, ਸਾਡੇ ਸਾਰੇ ਪੰਜਾਬ ਦੀ ਪੁਲਿਸ ਮੁਸਤੈਦ ਹੈ ਤੇ ਭਵਾਨੀਗੜ੍ਹ ਦੀ ਬਹੁਤ ਜ਼ਿਆਦਾ ਮੁਸਤੈਦ ਹੈ।
ਸਰ, ਜਿਹੜਾ ਪੈਰਾਮਿਲਟਰੀ ਫੋਰਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਸਹਿਮ ਜਿਹਾ ਪਾਇਆ ਜਾ ਰਿਹਾ, ਉਹਦੇ ਸੰਬੰਧੀ ਜ਼ਰੂਰ ਸਪਸ਼ਟ ਕਰੋ।
ਦੇਖੋ, ਪੈਰਾਮਿਲਟਰੀ ਫੋਰਸਿਸ ਜਦੋਂ ਕੋਈ ਵੀ ਸਾਡੇ ਲਾਅ ਐਂਡ ਆਰਡਰ ਹੁੰਦਾ, ਛੋਟੇ ਮੋਟੇ ਜਿਵੇਂ ਤਿਉਹਾਰ ਆਉਂਦੇ ਨੇ, ਵੱਡੇ ਤਿਉਹਾਰ ਆਉਂਦੇ ਨੇ, ਤਾਂ ਉਹਨਾਂ ਨੂੰ ਮੇਨਟੇਨ ਕਰਨ ਵਾਸਤੇ, ਕਿਉਂਕਿ ਐਕਟੀਵਿਟੀਜ਼ ਵੀ ਬਹੁਤ ਵੱਧ ਜਾਂਦੀਆਂ ਨੇ, ਆਮ ਦੀ ਜਿਹੜੇ ਮਾੜੇ ਚੰਗੇ ਲੋਕ ਨੇ ਉਹਨਾਂ ਦੀ ਗਤੀਵਿਧੀਆਂ ਵੀ ਬਹੁਤ ਵੱਧ ਜਾਂਦੀਆਂ, ਇਸ ਕਰਕੇ ਪੈਰਾਮਿਲਟਰੀ ਫੋਰਸ ਨੂੰ ਕਦੀ ਕਦੀ ਡਿਪਲੋਏ ਕੀਤਾ ਜਾਂਦਾ ਹੈ।
ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਅਮਨ ਸ਼ਾਂਤੀ ਨੂੰ ਯਕੀਨੀ ਬਣਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਸ਼ਹਿਰਾਂ ਅਤੇ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ ਅਤੇ ਸ਼ਰਾਰਤੀ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ ਜਾ ਰਹੀ ਹੈ। ਇਸੇ ਦੇ ਤਹਿਤ ਭਵਾਨੀਗੜ੍ਹ ਪੁਲਿਸ ਦੇ ਵੱਲੋਂ ਬੀਤੇ ਦਿਨੀ ਫਲੈਗ ਮਾਰਚ ਕੱਢਿਆ ਗਿਆ। ਇਹ ਮਾਰਚ ਮਾਨਯੋਗ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਹਿਲ ਆਈਪੀਐਸ ਦੇ ਨਿਰਦੇਸ਼ਾਂ ਦੇ ਹੇਠ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਦੇ ਵੱਲੋਂ ਆਪਣੀ ਪੂਰੀ ਟੀਮ ਦੇ ਨਾਲ ਕੀਤਾ ਗਿਆ। ਇਸ ਦੇ ਰਾਹੀਂ ਨਾਗਰਿਕਾਂ ਨੂੰ ਤਿਉਹਾਰਾਂ ਦੇ ਦੌਰਾਨ ਜਾਗਰੂਕ ਕੀਤਾ ਗਿਆ ਅਤੇ ਸ਼ਰਾਰਤੀ ਤੱਤਾਂ ਨੂੰ ਸਖਤੀ ਦੇ ਨਾਲ ਨਿਪਟਣ ਦਾ ਸੁਨੇਹਾ ਦਿੱਤਾ ਗਿਆ। ਡੀਐਸਪੀ ਰਾਹੁਲ ਕੌਸ਼ਲ ਨੇ ਫਲੈਗ ਮਾਰਚ ਦੇ ਦੌਰਾਨ ਨਾਗਰਿਕਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤਿਉਹਾਰਾਂ ਨੂੰ ਖੁਸ਼ੀਆਂ ਦੇ ਨਾਲ ਮਨਾਉਣ ਦੇ ਲਈ ਸਭ ਨੂੰ ਆਪਣੇ ਪਰਿਵਾਰ ਦੇ ਨਾਲ ਇਕੱਠੇ ਹੋਣਾ ਚਾਹੀਦਾ ਹੈ। ਉਹਨਾਂ ਨੇ ਜ਼ੋਰ ਦਿੰਦੇ ਹੋਏ ਕਿਹਾ ਕਿ ਕੋਈ ਵੀ ਸ਼ਰਾਰਤੀ ਅਨਸਰ ਜਾਂ ਫਿਰ ਅਪਰਾਧੀ ਤੱਤ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਪੁਲਿਸ ਦੇ ਵੱਲੋਂ ਕੋਈ ਵੀ ਰਹਿਮ ਨਹੀਂ ਕੀਤਾ ਜਾਏਗਾ। ਇਸ ਚੇਤਾਵਨੀ ਦੇ ਨਾਲ ਸ਼ਹਿਰ ਵਾਸੀਆਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਈ ਹੈ।
ਭਵਾਨੀਗੜ੍ਹ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਵਾਨੀਗੜ੍ਹ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿਉਹਾਰਾਂ ਦੇ ਸੀਜ਼ਨ ਚੱਲ ਰਹੇ ਹਨ, ਇਸ ਕਰਕੇ ਆਮ ਬਾਜ਼ਾਰਾਂ ਦੇ ਵਿੱਚ ਲੋਕਾਂ ਦੀ ਜਿਹੜੀ ਆਵਾਜਾਈ ਹੈ ਕਾਫੀ ਵੱਧ ਜਾਂਦੀ ਹੈ ਤੇ ਆਵਾਜਾਈ ਵਧਣ ਦੇ ਨਾਲ ਮਾੜੇ ਅਨਸਰਾਂ ਦਾ ਜਿਹੜਾ ਆਗਮਨ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਲੋਕਾਂ ਵਿੱਚ ਕੌਨਫੀਡੈਂਸ ਪੈਦਾ ਕਰਨ ਵਾਸਤੇ ਅਤੇ ਪੁਲਿਸ ਦੀ ਜਿਹੜਾ ਵਿਸ਼ਵਾਸ ਹੈ ਲੋਕਾਂ 'ਚ ਪੈਦਾ ਕਰਨ ਵਾਸਤੇ ਫਲੈਗ ਮਾਰਚ ਵਗੈਰਾ ਕੱਢੇ ਜਾਂਦੇ ਹਨ। ਉਸੇ ਤਰ੍ਹਾਂ ਅਸੀਂ ਅੱਜ ਰੂਟੀਨ 'ਚ ਜਿਹੜੇ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਵਿੱਚ ਪੁਲਿਸ ਦਾ ਪ੍ਰਤੀ ਜਿਹੜੀ ਪ੍ਰੈਜ਼ੈਂਸ ਦਿਖਾਈ ਜਾ ਸਕੇ ਤੇ ਲੋਕਾਂ 'ਚ ਵਿਸ਼ਵਾਸ ਹੋ ਸਕੇ ਤੇ ਮਾੜੇ ਅਨਸਰ ਜਿਹੜੇ ਹੈ ਆਪਣੀਆਂ ਗਤੀਵਿਧੀਆਂ ਤੋਂ ਦੂਰ ਰਹਿਣ।
ਸਰ, ਕੱਲ੍ਹ ਦੁਸਹਿਰਾ ਦਾ ਤਿਉਹਾਰ ਵੀ ਹੈ, ਉਸ ਸੰਬੰਧੀ ਵੀ ਤੁਹਾਡੇ ਵੱਲੋਂ ਚੈਕਿੰਗ ਜਿਹੜੀ ਕੀਤੀ ਗਈ ਸੀ?
ਬਿਲਕੁਲ ਜੀ ਬਿਲਕੁਲ, ਦੁਸਹਿਰੇ ਦੇ ਦੌਰਾਨ ਵੀ ਅਸੀਂ ਅੱਜ ਜਿੱਥੇ ਦੁਸਹਿਰੇ ਦਾ ਸਾਡਾ ਪ੍ਰੋਗਰਾਮ ਹੈ ਗੁਰੂ ਤੇਗ ਬਹਾਦਰ ਸਟੇਡੀਅਮ, ਉੱਥੇ ਵੀ ਅਸੀਂ ਜਾ ਕੇ ਆਪਣੀ ਚੈਕਿੰਗ ਕੀਤੀ ਹੈ ਤੇ ਜਿਹੜੀ ਉਹਨਾਂ ਦੀ ਕਮੇਟੀ ਹੈ, ਜਿਹੜੀ ਆਰਗੇਨਾਈਜ਼ਰ ਨੇ ਜਿਹੜੇ ਸਾਡੇ, ਉਹਨਾਂ ਨੂੰ ਵੀ ਅਸੀਂ ਦੱਸਿਆ ਹੈ ਵੀ ਜਿਹੜੇ ਨੋਰਮਸ ਨੇ ਉਹਨੂੰ ਫੋਲੋ ਕਰਨ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾਵਾਂ ਨਾ ਹੋ ਸਕੇ।
ਸਰ, ਮਾੜੇ ਅਨਸਰਾਂ ਨੂੰ ਜਿਹੜਾ ਕੀ ਚੇਤਾਵਨੀ ਦੇਣਾ ਚਾਹੋਗੇ?
ਦੇਖੋ, ਮਾੜੇ ਅਨਸਰਾਂ ਨੂੰ ਹਮੇਸ਼ਾ ਪੰਜਾਬ ਪੁਲਿਸ ਦੀ ਚੇਤਾਵਨੀ ਹਮੇਸ਼ਾ ਸਖਤੀ ਰਹੀ ਹੈ ਤੇ ਸਾਡਾ ਉਹਨਾਂ ਨੂੰ ਸਖਤ ਸੰਦੇਸ਼ ਵੀ ਹੈ ਕਿ ਸਾਡੇ ਤੋਂ ਬਾਜ਼ ਰਹਿਣ, ਮਾੜੀ ਹਰਕਤਾਂ ਤੋਂ ਦੂਰ ਰਹਿਣ, ਚੰਗੇ ਨਾਗਰਿਕ ਬਣ ਕੇ ਰਹਿਣ ਤੇ ਸਾਡੇ ਦੇਸ਼ 'ਚ ਅਮਨ ਸ਼ਾਂਤੀ ਤੇ ਪੰਜਾਬ 'ਚ ਅਮਨ ਸ਼ਾਂਤੀ ਕਾਇਮ ਰਹੇ।
ਸਰ, ਨਸ਼ੇ ਤਸਕਰਾਂ ਨੂੰ ਲੈ ਕੇ ਵੀ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਭਵਾਨੀਗੜ੍ਹ ਪੁਲਿਸ ਹੋਵੇ, ਤਾਂ ਉਹਨੂੰ ਲੈ ਕੇ ਕੀ ਕਹਿਣਾ?
ਨਸ਼ੇ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਜਿਹੜੀਆਂ ਸਾਡੀਆਂ ਸੀਗੀਆਂ, ਉਹ ਕਾਫੀ ਜ਼ਿਆਦਾ, ਉਹਨਾਂ ਤੇ ਸਾਡੇ ਵੱਲੋਂ ਠੱਲ੍ਹ ਪਾਈ ਜਾ ਚੁੱਕੀ ਹੈ। ਕਾਫੀ ਮੁਕੱਦਮੇ ਸਾਡੇ ਵੱਲੋਂ ਦਰਜ ਨੇ, ਕਾਫੀ ਰਿਕਵਰੀਜ਼ ਨੇ ਤੇ ਘੱਟੋ ਘੱਟ 8-8, 10-10 ਮੁਕੱਦਮੇ ਇੱਕ ਹਫ਼ਤੇ ਦੇ ਅੰਦਰ ਸਾਡੇ ਜਿਹੜੇ ਡਰੱਗ ਪੈਡਲਰ ਦੇ ਖਿਲਾਫ ਦਰਜ ਹੋ ਰਹੇ ਨੇ।
ਤਿਉਹਾਰਾਂ ਨੂੰ ਲੈ ਕੇ ਸਰ, ਕਿਹੜੇ ਕਿਹੜੇ ਗਾਈਡਲਾਈਨਸ ਨੇ ਜਿਹੜੀਆਂ ਪੰਜਾਬ ਪੁਲਿਸ ਵੱਲੋਂ ਦਿੱਤੀਆਂ ਗਈਆਂ ਨੇ ਲੋਕਾਂ ਨੂੰ?
ਤਿਉਹਾਰਾਂ ਨੂੰ ਲੈ ਕੇ ਸਾਡੇ ਲੋਕਾਂ 'ਚ ਜਿਹੜਾ ਉਹਨਾਂ ਨੂੰ ਇਹ ਹੈ ਵੀ ਜਿਹੜਾ ਤਿਉਹਾਰ ਹੈ ਉਹਨੂੰ ਅਮਨ ਸ਼ਾਂਤੀ ਨਾਲ ਮਨਾਉਣ, ਨਸ਼ਿਆਂ ਤੋਂ ਥੋੜ੍ਹਾ ਦੂਰ ਰਹਿਣ, ਆਵਾਜਾਈ ਜਿਹੜੇ ਭੀੜ ਭੜੱਕੇ ਇਲਾਕੇ ਆ ਉੱਥੇ ਸ਼ਾਂਤੀ ਬਣਾ ਕੇ ਰੱਖਣ, ਆਪਣੀ ਪਾਰਕਿੰਗ ਜਿਹੜੀਆਂ ਵਹੀਕਲਸ ਉਹਨਾਂ ਨੂੰ ਪ੍ਰੋਪਰ ਕਰਨ, ਜਿਹੜੀ ਉਹਨਾਂ ਦੀਆਂ ਗੱਡੀਆਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਪਾਰਕ ਕਰਨ ਤੇ ਇੱਕ ਦੂਜੇ ਨਾਲ ਪ੍ਰੇਮ ਬਣਾ ਕੇ ਜੇ ਕਿਤੇ ਭੀੜ ਭਾੜ ਵਾਲਾ ਇਲਾਕਾ ਹੈ ਉੱਥੋਂ ਅੱਗੇ ਪਿੱਛੇ ਲੰਘਣ ਪਿੱਛੇ ਕਿਸੇ ਤਰ੍ਹਾਂ ਦੀ ਲੜਾਈ ਝਗੜਾ ਨਾ ਕਰਨ।
ਭਵਾਨੀਗੜ੍ਹ ਪੁਲਿਸ ਮੁਸਤੈਦ ਹੈ ਸਰ ਪੂਰੀ?
ਬਿਲਕੁਲ ਮੁਸਤੈਦ ਹੈ ਜੀ, ਸਾਡੇ ਸਾਰੇ ਪੰਜਾਬ ਦੀ ਪੁਲਿਸ ਮੁਸਤੈਦ ਹੈ ਤੇ ਭਵਾਨੀਗੜ੍ਹ ਦੀ ਬਹੁਤ ਜ਼ਿਆਦਾ ਮੁਸਤੈਦ ਹੈ।
ਸਰ, ਜਿਹੜਾ ਪੈਰਾਮਿਲਟਰੀ ਫੋਰਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਸਹਿਮ ਜਿਹਾ ਪਾਇਆ ਜਾ ਰਿਹਾ, ਉਹਦੇ ਸੰਬੰਧੀ ਜ਼ਰੂਰ ਸਪਸ਼ਟ ਕਰੋ।
ਦੇਖੋ, ਪੈਰਾਮਿਲਟਰੀ ਫੋਰਸਿਸ ਜਦੋਂ ਕੋਈ ਵੀ ਸਾਡੇ ਲਾਅ ਐਂਡ ਆਰਡਰ ਹੁੰਦਾ ਹੈ, ਛੋਟੇ ਮੋਟੇ ਜਿਵੇਂ ਤਿਉਹਾਰ ਆਉਂਦੇ ਨੇ, ਵੱਡੇ ਤਿਉਹਾਰ ਆਉਂਦੇ ਨੇ, ਤਾਂ ਉਹਨਾਂ ਨੂੰ ਮੇਨਟੇਨ ਕਰਨ ਵਾਸਤੇ, ਕਿਉਂਕਿ ਐਕਟੀਵਿਟੀਜ਼ ਵੀ ਬਹੁਤ ਵੱਧ ਜਾਂਦੀਆਂ ਨੇ, ਆਮ ਦੀ ਜਿਹੜੇ ਮਾੜੇ ਚੰਗੇ ਲੋਕ ਨੇ ਉਹਨਾਂ ਦੀ ਗਤੀਵਿਧੀਆਂ ਵੀ ਬਹੁਤ ਵੱਧ ਜਾਂਦੀਆਂ, ਇਸ ਕਰਕੇ ਪੈਰਾਮਿਲਟਰੀ ਫੋਰਸ ਨੂੰ ਕਦੀ ਕਦੀ ਡਿਪਲੋਏ ਕੀਤਾ ਜਾਂਦਾ ਹੈ।